ਮਾਰਨਿੰਗ ਦਾ ਨਾਸ਼ਤਾ ਤੇ ਕਰੋ ਜੀ ਬਲੌਗ ਦੀ ਸ਼ੁਰੂਆਤ।
ਤੇ ਹਾਂਜੀ, ਅੱਜ ਤੁਸੀਂ ਲੇਟ ਹੋ ਗਏ ਭੈਣ ਜੀ ਰਸੋਈ ਚ ਆਉਣ ਲਈ।
ਹਾਂਜੀ, ਅੱਜ ਬਸ ਭਰਾਵਾ ਕੰਮ ਵਾਲੀ ਨੇ ਬਹੁਤ ਤੰਗ ਕੀਤਾ। ਸਾਫ਼ ਜਵਾਬ ਦਿੱਤਾ, ਕਹਿੰਦੀ ਆਪੇ ਕਹਿੰਦੀ ਕਹਿੰਦੀ ਕੋਈ ਹੋਰ ਲਾ ਦੂੰ। ਇਦਾਂ ਦੇ ਕੰਮ ਆ, ਦੇਖ ਲਓ।
ਹੂੰ ਇੱਧਰ ਹੋ ਗਏ ਆਲੂ ਬੋਇਲ, ਇੱਧਰ ਹੋ ਗਈ ਆ ਹੁਣ ਪਕੌੜਿਆਂ ਦੀ ਤਿਆਰੀ। ਬ੍ਰੈਡ ਠੀਕ ਆ, ਠੀਕ ਆ।
ਬ੍ਰੈਡ, ਹਾਂ, ਸਾਰਾ ਕੁਝ ਹੀ ਹੈਗਾ ਹੈ, ਬਸ ਲੱਗੀ ਆ ਹੁਣ ਮੈਂ ਬਣਾਉਣ।
ਅੱਜ ਬਣਾਏ ਆ ਜੀ ਬ੍ਰੈਡ ਵਾਲੇ ਪਕੌੜੇ। ਚੱਲ ਉੱਥੋਂ ਸੌਸ ਲੈ ਗਿਆ ਪਹਿਲਾਂ ਅੰਦਰੋਂ ਕੱਢ ਕੇ ਇਮਲੀ ਵਾਲੀ। ਪਹਿਲਾਂ ਜਦੋਂ ਅਹ, ਗਿਆ ਖਾ ਲਾ, ਉਦੋਂ ਕਹਿੰਦੀ ਖਾਣੇ ਨਹੀਂ ਹੈਗੇ, ਤੇ ਹੁਣ ਜਦੋਂ ਅਸੀਂ ਖਾਣ ਲੱਗੇ ਆ ਤੇ ਹੁਣ ਮੂੰਹ ਚੱਕ ਕੇ ਆ ਗਈ ਆ। ਤੇ ਲਓ ਜੀ, ਮਾਤਾ ਕਹਿੰਦਾ ਕੱਲ ਨੂੰ ਸਾਗ ਆਏਗਾ ਸ਼ੰਭੂ। ਅੱਜ ਵੀ ਮੰਡੀ ਆਇਆ, ਕਹਿੰਦਾ ਜੀ ਲੇਟ ਪਹੁੰਚੇ ਆ।
ਇੱਧਰ ਹੋ ਰਹੀ ਆ ਰਾਤ ਦੀ ਸਬਜ਼ੀ ਦੀ ਤਿਆਰੀ।
ਰੱਖ ਲਿਆ ਤੜਕਾ, ਗੋਭੀ ਉਬਾਲ ਲਈ, ਆਲੂ ਛਿੱਲ ਲਏ ਆ, ਸ਼ਿਮਲਾ ਮਿਰਚ ਥੋੜੇ ਜਿਹੇ ਆਲੂ ਪਏ ਦੁਪਹਿਰ ਦੇ, ਸ਼ਿਮਲਾ ਮਿਰਚ ਭਰ ਕੇ ਬਣਾ ਲੈਣੀ ਹੈ। ਇੱਧਰ ਆਲੂ,
ਇੱਕ ਬਣਾਈ ਇੱਧਰ ਗੋਭੀ, ਆਲੂ, ਅੱਛਾ ਸ਼ਿਮਲਾ ਮਿਰਚ ਭਰ ਕੇ।
ਇੱਧਰ ਇੱਧਰ
ਨਹੀਂ ਆ, ਮੈਂ ਸ਼ਿਮਲਾ ਮਿਰਚ ਸਵੇਰੇ ਖਾਊਂਗਾ ਉਹਦੇ ਨਾਲ, ਪਤਾ ਕੀ ਆ, ਦੋ ਤੇ ਇੱਕ ਖਾਵਾਂਗੇ ਹੁਣ ਤੇ ਇੱਕ ਖਾਵਾਂਗੇ ਸਵੇਰੇ ਪਰੌਂਠੀ ਦੇ ਨਾਲ। ਪਲਕ ਸਾਡੀ ਨੇ ਕਦੇ ਖਾ ਕੇ ਨਹੀਂ ਦੇਖੇ।
ਅੱਜ ਤੱਕ ਕਦੀ ਇਹਦਾ ਟੇਸਟ ਨਹੀਂ ਕੀਤਾ ਇਹਨਾਂ ਚੀਜ਼ਾਂ ਦਾ, ਨਾ ਟੇਸਟ ਟੂਸਟ।
ਹਾਂ, ਚਲੋ ਕਰੋ ਬਲੌਗ the and. ਚਲੋ ਮਿਲਦੇ ਹਾਂ ਜੀ ਕੱਲ ਇੱਕ ਨਵੇਂ ਬਲੌਗ 'ਚ। ਲਓ ਜੀ, ਆਪਾਂ ਆ ਗਏ ਹਾਂ ਜੀ ਫੇਰ ਇੱਕ ਨਵਾਂ ਬਲੌਗ ਤੁਹਾਡੇ ਵਾਸਤੇ ਲੈ ਕੇ ਰੋਟੀ ਦੇ ਨਾਲ। ਪਹਿਲਾਂ ਮਾਰਨਿੰਗ ਦਾ ਨਾਸ਼ਤਾ ਤੇ ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਪਲਕ ਗਈ ਆ ਪੇਪਰ ਪਾਣ, ਕੰਮ ਕੁਮ ਕਰਦੇ ਸਾਰੇ ਕਰ ਲਏ ਆ ਅਸੀਂ।
ਹਾਂ, ਹੋਰ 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 ਤੇ ਚਲੋ ਆ ਗਏ ਆ ਜੀ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਦੇ ਨਾਲ।
ਹੋਰ ਕੀ
ਕਰਦੇ ਆ ਸਟਾਰਟ ਬਲੌਗ ਤੇ ਫਿਰ ਦੇਖਦੇ ਆ ਜੀ ਅੱਜ ਕੀ ਕਰਦੇ ਆ।
ਬੈਂਗਣ ਦੇ ਨਾਲ।
ਇੱਧਰ ਟਾਈਮ ਡੇਢ ਵੱਜ ਗਏ ਤੇ ਹਾਂਜੀ, ਅੱਜ ਤੁਸੀਂ ਲੇਟ ਹੋ ਗਏ ਭੈਣ ਜੀ ਰਸੋਈ ਚ ਆਉਣ ਲਈ।
ਹਾਂਜੀ, ਅੱਜ ਬਸ ਭਰਾਵਾ ਕੰਮ ਵਾਲੀ ਨੇ ਬਹੁਤ ਤੰਗ ਕੀਤਾ ਅੱਜ। ਅੱਜ ਪਹਿਲਾਂ ਤਾਂ ਲਾਰਾ ਲਾਤਾ, ਕਹਿੰਦੀ ਮੈਂ ਆਉਣਾ ਆ ਹੈ ਮੈਨੂੰ ਕਹਿੰਦੀ।
ਹੂੰ
ਉਸ ਤੋਂ ਬਾਅਦ ਫੇਰ ਹਨਾ ਜਦੋਂ ਸਾਢੇ ਗਿਆਰਾਂ ਵਜੇ ਫੋਨ ਕੀਤਾ, ਕਹਿੰਦੀ ਆਏ ਤੁਸੀਂ ਸਫਾਈਆਂ ਕਰ ਲਵੋ। ਤੇ ਮੈਂ ਕਿਹਾ ਤੁਸੀਂ ਇੱਕ ਵਾਰੀ ਮੈਨੂੰ ਦੱਸ ਦਿਓ ਵੀ ਕੰਮ ਕਰਨਾ ਕਿ ਨਹੀਂ। ਸਾਫ਼ ਜਵਾਬ ਦਿੱਤਾ, ਕਹਿੰਦੀ ਆਪੇ ਕਹਿੰਦੀ ਕਹਿੰਦੀ ਕੋਈ ਹੋਰ ਲਾ ਦੂ। ਇਦਾਂ ਦੇ ਕੰਮ ਆ, ਦੇਖ ਲਓ। ਮੈਂ ਪੁੱਛਿਆ ਵੀ ਕੱਲ, ਮੈਂ ਕਿਹਾ ਜੇ ਨਹੀਂ ਕੰਮ ਕਰ ਸਕਦੇ ਮੈਨੂੰ ਦੱਸ ਦਿਓ।
ਹੂੰ
ਨਹੀਂ ਨਹੀਂ ਮੈਂ ਕਰ ਦੂੰਗੀ, ਮੈਂ ਕਰ ਦੂੰਗੀ, ਕਹਿੰਦੀ ਤੁਸੀਂ ਕੋਈ ਹੋਰ ਲਾ ਲੈਣੀ ਆ।
ਹੂੰ
ਖੜੇ ਪੈਰ ਜਵਾਬ ਨਹੀਂ ਕਿਸੇ ਨੂੰ ਦੇਣਾ ਚਾਹੀਦਾ, ਗਲਤ ਗੱਲ ਹੋ, ਠੀਕ ਆ।
ਹੂੰ
ਪਰ ਚਲੋ ਕੋਈ ਗੱਲ ਨਹੀਂ, ਕੰਮ ਤਾਂ ਹੋ ਹੀ ਜਾਣੇ ਆ। ਹਾਰ ਕੇ ਫਿਰ ਇਹਨੇ ਰੂਬਲ ਨੇ ਸਫਾਈਆਂ ਸਾਰੀਆਂ ਕੀਤੀਆਂ।
ਹੂੰ
ਮੈਨੂੰ ਕਹਿੰਦੀ ਤੁਸੀਂ ਰਹਿਣ ਦਿਓ, ਸਫਾਈਆਂ ਕਰਕੇ ਫਿਰ ਵਿਚਾਰੀ ਨਹਾਤੀ। ਹੁਣ ਹੁਣ ਆਲੂ ਰੱਖੇ ਆ ਤੇ ਇਹ ਗਏ ਆ ਪਲਕ ਨੂੰ ਲੈਣ, ਤੇ ਆਲੂਆਂ ਵਾਲੀ ਬ੍ਰੈਡ ਬਣਾਉਂਦੇ ਆ, ਬ੍ਰੈਡ ਆਲੂ ਪਾ ਕੇ ਉਹ ਰੱਖ ਦਿੱਤੇ ਆਲੂ।
ਹੂੰ ਹਾਂ, ਹੋਰ ਕੀ। ਹਾਂ, ਇੱਧਰ ਰੱਖ ਦਿੱਤੇ ਆ ਆਲੂ ਉਬਲਨੇ।
ਉਹਦਾ ਤੇ ਜੋਗੀ
ਠੀਕ ਹੈ, ਚਲੋ
ਹਾਂ ਹਾਂ ਪਹਿਲਾਂ ਹਾਂ
ਚਲੋ ਕਰ ਲਈਏ ਫਿਰ ਬ੍ਰੈਡ ਬ੍ਰੈਡ ਬਣਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਇੱਧਰ ਟਾਈਮ ਦੋ ਵੱਜ ਚੱਲੇ ਆ ਤੇ ਇੱਧਰ ਆ ਗਈ ਆ ਚਾਹ। ਹਾਂਜੀ, ਇਹ ਚਾਹ।
ਹਾਂਜੀ,
ਇੱਧਰ ਵੱਜਦੀਆਂ ਪਈਆਂ ਸੀਟੀਆਂ ਅੰਦਰ ਆਲੂਆਂ ਨੂੰ, ਹੈਨਾ।
ਹੋਰ
ਤੇ ਕੀ ਹੋਇਆ?
ਕੁਛ ਨਹੀਂ ਹੋਇਆ।
ਕੁਛ ਕਹਿਣਾ ਹੋਇਆ ਕੁਛ?
ਨਹੀਂ, ਕੁਛ ਵੀ ਨਹੀਂ ਹੋਇਆ।
ਪੱਕਾ? ਠੀਕ ਹੈ। ਤੇ ਇੱਧਰ ਦਾਦੀ ਦੀ ਚਾਹ ਤੇ ਇੱਧਰ ਸਾਡੀ ਚਾਹ।
ਹੋਰ ਪੀਲੇ ਜਾਂ ਮੈਂ ਪੱਲੂ ਵੀ ਉਡੀਕਦੀ ਆ, ਮੈਂ ਕਿਹਾ ਹਲੇ ਆਏ ਨਹੀਂ ਹੈਗੇ, ਡੇਢ ਵੱਜ ਗਿਆ ਆ ਪੂਰਾ।
ਆਉਣ ਵਾਲੀ ਆ। ਹਾਂ, ਬੱਲੂ ਵੀ। ਇੱਧਰ ਦੇਖੋ, ਮੈਂ ਕੈਂਡੀ ਦੀ ਰੋਟੀ ਕਿੱਦਾਂ ਬਚਾ ਬਚਾ ਰੱਖਣ ਡਈ ਆ।
ਪਤਾ ਨਹੀਂ ਅੱਜ ਕਿੱਥੇ ਗਈ ਆ।
ਕੈਂਡੀ ਆਈ ਨਹੀਂ ਅੱਜ, ਪਤਾ ਨਹੀਂ ਕਿੱਥੇ ਆ।
ਚਲ ਉਧਰ ਫਿਰ ਗਈ ਬੰਦੇ ਨੂੰ ਲੈ ਕੇ ਜਾਂਦੀ। ਰੂਬਲ, ਤੂੰ ਤਾਂ ਦੋ ਵਾਰ ਨਹਾ ਲਈ ਅੱਜ।
ਮੈਂ ਦੋ ਵਾਰ ਨਹਾ ਲਈ ਜੀ। ਦੇਖ ਕੇ ਆਉਣੀ ਆ ਕੈਂਡੀ ਨੂੰ ਬਾਹਰ ਇੱਕ ਵਾਰੀ, ਵਿਚਾਰੀ ਦੀ ਰੋਟੀ ਰੱਖੀ ਆ ਮੈਂ।
ਤੇ ਰੋਟੀ ਤੇ ਬੈਠੀ ਆ ਅਗਲੀ, ਮਲਾਈਆਂ ਲਾ ਲਾ ਖਾਂਦੀ ਆ ਰੋਟੀਆਂ। ਮੇਰੀਆਂ ਰੋਟੀਆਂ ਤੇ ਬੈਠੀ ਆ ਅਗਲੀ, ਸੁਣ ਕੇ ਛੱਡ ਦਿੰਦੀ ਅਗਲੀ।
ਸਹੀ ਗੱਲ ਆ, ਸਹੀ ਗੱਲ ਆ।
ਅਗਲੀ ਸੁਣ ਕੇ ਛੱਡ ਦਿੰਦੀ ਆ।
ਨਹੀਂ ਦਾਦੀ, ਇੰਨਾ ਵੀ ਨਾ ਕਰੋ, ਖਾ ਲੈਂਦੀ ਆ।
ਪਤਾ ਸਾਨੂੰ, ਅਸੀਂ ਪਾਲੇ ਹੀ ਆ।
ਲੈ ਮੈਂ ਦੇਖ ਕੇ ਆਨੀ ਆ। ਹੋ ਗਿਆ?
ਹੋਰ ਕੀ, ਇਹਨੂੰ ਕੱਢਾਂ ਫਿਰ।
ਕਿੰਨੀਆਂ ਸੀਟੀਆਂ ਲਵਾਈਆਂ ਸੀ?
ਦੋ ਸੀਟੀਆਂ ਲਾ ਕੇ ਖੋਲਿਆ ਨਹੀਂ ਕੁੱਕਰ।
ਠੀਕ ਹੈ, ਠੀਕ ਹੈ।
ਉਹ ਦੇਖਾਂ ਮੰਮੀ, ਦੇਖ।
ਓਏ, ਭਾਫ ਜੰਮ ਗਈ ਕੈਮਰੇ। ਇੱਧਰ ਹੋ ਗਏ ਆਲੂ ਬੋਇਲ, ਇਹਦੇ ਤਾਂ ਸੁੱਕ ਵੀ ਗਏ ਹੁੰਦੇ।
ਹੋਰ ਆਹੋ ਹਾਂ, ਹੋਰ ਠੰਡੇ ਹੋ ਜੂਗੇ ਨਾ।
ਬਾਹਰ ਰੱਖ ਦਈਏ ਪੱਖੇ ਥੱਲੇ, ਥੋੜੇ ਠੰਡੇ ਹੋ ਜੂਗੇ ਨਾ। ਹਾਂ, ਤੇ ਇੱਧਰ ਦਾਦੀ ਕੱਟਣ ਲੱਗਿਆ ਪਿਆਜ਼, ਇਹਦੇ ਲਈ ਆਲੂਆਂ ਚ ਪਾਉਣ ਲਈ।
ਹੋਰ ਆਹੋ, ਪੱਲੂ ਆਪ ਕਰਕੇ।
ਓਕੇ ਓਕੇ, ਠੀਕ ਹੈ। ਲਓ ਜੀ।
ਆ ਰੋਟੀ ਬਾਹਰੋਂ ਕਹਿੰਦੀ ਬਾਹਰ ਰੱਖ ਦੇ, ਖਾ ਲੂਗੀ ਆਪੇ ਕੋਈ ਨਾ।
ਆਹੋ, ਕੈਂਡੀ ਦੇਖਦੀ ਆ। ਠੀਕ ਹੈ, ਚਲੋ। ਇੱਧਰ ਹੋ ਗਈ ਆ ਹੁਣ ਪਕੌੜਿਆਂ ਦੀ ਤਿਆਰੀ, ਬੇਸਣ ਛਾਨਿਆ ਜਾ ਰਿਹਾ ਆ।
ਮੈਂ ਨਾ ਇੱਕ ਵੀਡੀਓ ਦੇਖੀ ਸੀਗੀ,
ਹਾਂ,
ਤੇਰੇ ਬਾਅਦ ਚ ਦੱਸਦੀ ਆ, ਵਲੌਗ ਬੰਦ ਹੋਏ ਤੇ।
ਅੱਛਾ ਠੀਕ ਹੈ। ਤੇ
ਇੰਸਟਾਗ੍ਰਾਮ ਵਾਲੇ ਹੱਦ ਕਰਦੇ ਹੱਦ, ਬੇਸਣ ਘੋਲ ਕੇ ਨਾ।
ਹੂੰ ਤੇ ਇੱਧਰ ਕੜਾਈ ਵੀ ਰੱਖ ਲਈ ਆ ਤੇ ਇੱਧਰ ਆਲੂ ਵੀ ਕਰ ਲਏ ਆ, ਹਨਾ।
ਕੜਾਈ ਹਲੇ, ਹਾਂ ਇਹ ਆਲੂ ਵਾਲੇ ਉਹ ਪੱਲੂ ਲਈ ਰੱਖ ਲਏ। ਪੱਲੂ ਕਹਿੰਦੀ ਮੈਂ ਪਿਆਜ਼ ਨਾ ਪਾਈ, ਤੈਨੂੰ ਪਤਾ ਇਹ ਤਾਂ ਪੰਗੇ ਰਹਿੰਦਾ ਕੋਈ ਨਾ ਕੋਈ।
ਆ ਪੱਲੂ ਦੇ ਵੱਖਰੇ। ਹਾਂ, ਕੜਾਈ ਹਲੇ ਰੋਕ ਕੇ ਰੱਖਣੀ ਹੈ ਨਾ, ਉਹ ਕਰਕੇ ਬੇਸਣ ਬੂਸਣ ਘੋਲ।
ਪਹਿਲਾਂ ਘੋਲ ਲਵਾਂ ਬੇਸਣ ਬੁਸਣ ਚੰਗੀ ਤਰ੍ਹਾਂ,
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਚਲੋ ਘੋਲ ਲਈਏ ਬੇਸਣ, ਫਿਰ ਤੁਹਾਨੂੰ ਦਿਖਾਉਨੇ ਆ।
ਹੋਰ ਫੇਰ ਦਿਖਾ ਦਿਓ।
ਹੋ ਗਿਆ ਤਿਆਰ ਬੇਸਣ?
ਹੂੰ ਹੋਰ ਕੀ
ਚਲੋ, ਬ੍ਰੈਡ ਹੈਗੀ ਆ?
ਹੈ ਬ੍ਰੈਡ?
ਬ੍ਰੈਡ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸਾਰਾ ਕੁਝ ਹੈਗਾ ਹੈ, ਬਸ ਲੱਗੀ ਆ ਹੁਣ ਮੈਂ ਬਣਾਉਣ।
ਤੇ ਇੱਧਰ ਲਓ ਜੀ, ਕੜਾਈ ਰੱਖ ਦਿੱਤੀ ਆ ਤੇਲ ਪਾ ਕੇ।
ਮੈਂ ਕਿਹਾ ਤੇਲ ਹੋ ਜੂਵੇ ਫਿਰ ਗਰਮ।
ਸੇਮਾ ਕਰਨਾ ਤੇਜ਼।
ਹਮ।
ਤੇ ਆ ਰਹੀ ਬ੍ਰੈਡ ਗਾਈਸ।
ਹੋਰ ਮੈਂ ਪਹਿਲਾਂ ਇਹਨਾਂ ਫਟਾਫਟ ਨਾ ਕਰ ਲਵਾਂ, ਬ੍ਰੈਡਾਂ ਦੇ ਵਿੱਚ ਪਾ ਲਵਾਂ।
ਹੱਥ ਦਾ ਧਿਆਨ ਰੱਖਿਓ, ਸੇਕ ਸੂਕ ਨਾ ਲਵਾ ਲਿਓ।
ਹਾਂ ਚਲੋ, ਮੈਨੂੰ ਬ੍ਰੈਡ ਦੇ ਖੋਲ ਕੇ ਹੈ ਜੀ।
ਓਕੇ, ਲਓ ਜੀ, ਇੱਧਰ ਨਿਕਲ ਗਏ ਆ
ਲਓ ਜੀ, ਅੱਜ ਬਣਾਏ ਆ ਜੀ ਬ੍ਰੈਡ ਵਾਲੇ ਪਕੌੜੇ। ਹਾਂਜੀ, ਕੱਲੇ ਬ੍ਰੈਡ ਵਾਲੇ ਬਣਾਏ ਨਾ?
ਪਤਾ ਨਹੀਂ, ਮਾੜੀ ਜੀ ਕੱਲੇ ਬ੍ਰੈਡ ਵਾਲੇ।
ਲਓ ਜੀ, ਕੱਲੇ ਬ੍ਰੈਡ ਵਾਲੇ ਪਕੌੜੇ।
ਦੂਜੀ ਸੌਸ ਲੈ ਲਵਾਂਗੇ ਫਿਰ।
ਢੱਕ ਦਿਓ। ਉਹ ਮੈਂ ਮੈਨੂੰ ਦੂਜੀ ਦੇ ਦਿਓ, ਉਹ ਇਮਲੀ ਵਾਲੀ ਆਪਣੀ ਜਿਹੜੀ ਪਈ ਆ।
ਉਹ ਤਾਂ ਖੱਟੀ ਬਹੁਤ ਆ।
ਕੋਈ ਚੱਕਰ ਹੀ ਨਹੀਂ, ਲਿਆਓ ਹੋਈ।
ਇਮਲੀ ਵਾਲੀ ਸੌਸ ਕੀ ਤੇਰੇ ਅੰਦਰ ਰੱਖ ਕੇ ਆਈ ਆ, ਚੱਲ।
ਲਓ ਜੀ, ਆ ਵੀ ਆ ਗਈ ਆ। ਚੱਲ ਉੱਥੋਂ ਸੌਸ ਲੈ ਗਿਆ ਪਹਿਲਾਂ ਅੰਦਰੋਂ ਕੱਢ ਕੇ ਇਮਲੀ ਵਾਲੀ।
ਫਰੀਜ਼ਰ 'ਚ ਪਈ ਆ ਫਰੀ ਉਹਦੇ।
ਫ੍ਰੀਜ਼ਰ ਦੇ ਨੀ ਥੱਲੇ। ਲਓ ਜੀ, ਚਾਹ ਆ ਗਈ ਆ ਸਾਡੀ ਬਹੁਤ ਹੀ ਵਧੀਆ ਫਸਟ ਕਲਾਸ, ਤੇ ਕਰਦੇ ਆ ਜੀ ਦੁਪਹਿਰ ਦਾ ਨਾਸ਼ਤਾ, ਤੇ ਬਣੇ ਰਹੀਓ ਬਲੌਗ ਦੇ ਨਾਲ। ਉਹ ਪਾਊਚ ਆ
ਇਮਲੀ ਵਾਲਾ ਆ।
ਇਮਲੀ ਵਾਲਾ ਪਾਊਚ। ਬਣੇ ਰਹੀਓ ਬਲੌਗ ਨਾਲ ਜੀ। ਚਲੋ, ਕਿਦਾਂ?
ਮੈਂ ਸੱਚੀ ਇਹ
ਕੀ ਕਹਿੰਦੀ?
ਆਹ ਪਲੇਟ ਨਹੀਂ ਹੈ।
ਕੀ ਕਹਿੰਦੀ?
ਪੱਲੂ ਉਹਨਾਂ ਦਾ ਤਾਂ ਕੁਛ ਨਹੀਂ, ਆਨਲਾਈਨ ਚੀਜ਼ ਲੱਭਦੇ ਥੋੜੇ ਆ।
ਆਹੋ, ਪਹਿਲਾਂ ਜਦੋਂ ਗਿਆ ਖਾ ਲਾ ਉਦੋਂ ਕਹਿੰਦੀ ਖਾਣੇ ਨਹੀਂ ਹੈਗੇ, ਤੇ ਹੁਣ ਜਦੋਂ ਅਸੀਂ ਖਾਣ ਲੱਗੇ ਆ ਤੇ ਹੁਣ ਮੂੰਹ ਚੱਕ ਕੇ ਆ ਗਈ ਆ।
ਉਹ ਮੈਨੂੰ ਦੇ ਦੋ ਸੌਸ।
ਲਓ ਜੀ, ਇੱਧਰ ਸਾਡੀ ਇਮਲੀ ਚਟਕਾਰਾ ਤੇ ਕੈਚਅਪ ਸੌਸ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਦੁਪਹਿਰ ਦਾ ਨਾਸ਼ਤਾ ਕਰਕੇ। ਲਓ ਜੀ, ਟਾਈਮ ਹੋ ਗਿਆ ਜੀ ਚਾਰ, ਤੇ ਆਪਾਂ ਹੁਣ ਲੈ ਕੇ ਆਏ ਆ ਜੀ ਸਬਜੀ। ਇੱਧਰ ਲੈ ਆਏ ਆ ਜੀ ਗੋਭੀ ਤੇ ਆਲੂ, ਹਨਾ? ਤੇ ਲਓ ਜੀ, ਮਾਤਾ ਕਹਿੰਦਾ ਕੱਲ ਨੂੰ ਸਾਗ ਆਏਗਾ ਸ਼ੰਭੂ।
ਮੈਂ ਕਿਹਾ ਪਹਿਲਾਂ ਲੈ ਆਂਦਾ ਭਰਾਵਾ, ਸੱਟਾਂ ਤਾਂ ਲਵਾ ਦੇ, ਸਾਡੇ ਦਸ ਪਾਸੇ ਦੁਖਦੇ ਆ।
ਆ ਪਹਿਲਾਂ ਭਰਾਵਾ ਲੈ ਆਂਦਾ, ਸਾਡੇ ਸੱਟਾਂ ਤਾਂ ਨਾ ਲੱਗਦੀਆਂ। ਤੇ ਚਲੋ ਬਾਕੀ ਦੇਖਦੇ ਆ ਹੁਣ, ਜੇ ਕੱਲ ਨੂੰ ਸਾਗ ਆਇਆ ਤੇ ਕੱਲ ਨੂੰ ਬਣੂਗਾ ਸਾਗ।
ਕਹਿੰਦਾ ਸੌ ਪਰਸੈਂਟ ਆਊਗਾ ਸਵੇਰੇ ਸਾਗ, ਕਹਿੰਦਾ ਅੱਜ ਅੱਜ ਵੀ ਆਇਆ ਸੀ, ਮੰਡੀ ਆਇਆ ਸਾਗ, ਕੱਲ ਵੀ ਆਊਗਾ,
ਅੱਜ ਵੀ ਆਇਆ ਸੀ ਮੰਡੀ, ਅੱਜ ਵੀ
ਕੱਲ ਵੀ ਆਊ।
ਹੁਣ ਆਊਗਾ।
ਮੰਡੀ ਆਇਆ, ਕਹਿੰਦਾ ਜੀ ਲੇਟ ਪਹੁੰਚੇ ਆ, ਤੇ ਹੁਣ ਕੱਲ ਨੂੰ ਲੈ ਕੇ ਆਊਗਾ।
ਮੈਂ ਕਿਹਾ ਤੂੰ ਏਦਾਂ ਕਰੀ, ਮੇਲੇ ਰੱਖ ਲਈ। ਕਹਿੰਦਾ ਦੋ ਗੁੱਛੀਆਂ ਕਿ ਤਿੰਨ? ਮੈਂ ਕਿਹਾ ਤੂੰ ਦੇਖਾਂਗੇ ਤੂੰ ਕੀ ਰੇਟ ਲਾਉਂਦਾ ਆ, ਉਹਦੇ ਹਿਸਾਬ ਨਾਲ ਦੋ ਲੈਣੀਆਂ
ਆਹੋ, ਫਿਰ
ਉਹ ਤਾਂ ਰੇਟ ਤੇ ਡਿਪੈਂਡ ਕਰਦਾ ਨਾ ਵੀ ਕਿੰਨਾ ਰੇਟ ਆ।
ਕਿ ਤਿੰਨ। ਸਵੇਰੇ ਫਿਰ ਦੋ ਲਵਾਂਗੇ ਕਿ ਇੱਕ ਲਵਾਂਗੇ?
ਤੇ
ਕਹਿੰਦੇ ਸਵੇਰੇ ਸਵੇਰੇ ਲੈ ਗਏ ਦੇਖ ਕੇ ਦਸ ਵਜੇ।
ਸਵੇਰੇ ਸਵੇਰੇ ਜਾਵਾਂਗੇ।
ਅਸੀਂ ਸਵੇਰੇ ਸਵੇਰੇ ਚੱਲ ਜਾਣਾ, ਸਵੇਰੇ ਸਵੇਰੇ ਚੱਲ ਜਾਣਾ। ਇਹਨਾਂ ਨੇ ਨੌ ਸਾਢੇ ਨੌ ਰੇਹੜੀਆਂ ਲਾਉਂਦੇ ਆ।
ਪਲਕ ਤਾਂ ਅੱਗੇ ਹੁਣੇ ਕਹਿੰਦੀ ਸੀ, ਕਹਿੰਦੀ ਮੰਮੀ ਸਾਗ ਬਣਾਓ। ਮੈਂ ਕਿਹਾ ਸਾਗ ਆਊਗਾ ਤਾਂ ਪੁੱਤ ਬਣਾਉਂਗੀ।
ਆ ਸਾਗ ਬਣਾਓ, ਆਊਗਾ ਤਾਂ ਬਣਾਵਾਂਗੇ। ਮੈਂ ਕਿਹਾ ਦੁਬਾਰਾ ਜਾਈਏ ਜਲੰਧਰ ਸਾਗ ਲੈਣ, ਕਹਿੰਦੀ ਨਹੀਂ ਰਹਿਣ ਦਿਓ।
ਹੁਣ ਮੈਂ ਮੈਂ ਜਾਣਾ ਜਾਣਾ ਹੈਗਾ, ਇੱਦਾਂ ਥੋੜੀ ਜਾਣਾ
ਚੱਲ
ਜਾਣਾ ਵਾ ਥੋੜੀ
ਨਹੀਂ, ਪਰ
ਨਹੀਂ
ਨਹੀਂ ਜਾਣਾ।
ਸ਼ਾਮ ਨੂੰ ਨਹੀਂ ਜਾਣਾ ਹੈਗਾ।
ਨਹੀਂ ਨਹੀਂ, ਹਾਂ ਕੋਈ ਗੱਲ ਉਹ ਯਾਰ ਸ਼ਾਮ ਦਾ ਵੀ ਕੋਈ ਚੱਕਰ ਨਹੀਂ ਹੁੰਦਾ, ਕਿਤੇ ਅਚਾਨਕ ਹੋ ਗਿਆ। ਹਰ ਵਾਰੀ ਥੋੜੋ ਸ਼ਾਮ ਨੂੰ ਵੀ ਇਹੀ ਕੰਮ ਹੋਣਾ ਦੱਸ। ਇਹ ਕਿਤੇ ਹੋ ਗਿਆ ਅਚਾਨਕ ਇੱਕ ਵਾਰੀ, ਹਮੇਸ਼ਾ ਹੀ ਥੋੜੋ ਹੋਣਾ ਇਦਾਂ। ਚਲੋ ਬਣੇ ਰਹੀਓ ਬਲੌਗ ਨਾਲ ਹੀ, ਮੈਂ ਜਾਣਾ ਦੁਕਾਨੇ ਹੈ।
ਜੀ। ਇੱਧਰ ਟਾਈਮ ਪੌਣੇ ਛੇ ਹੋ ਗਿਆ ਤੇ ਇੱਧਰ ਹੋ ਰਹੀ ਆ ਰਾਤ ਦੀ ਸਬਜ਼ੀ ਦੀ ਤਿਆਰੀ।
ਹੋਰ ਮੈਂ ਕਿਹਾ ਟਾਈਮ ਨਾਲ ਸਬਜ਼ੀ ਬਣਾ ਲਈਏ।
ਹਾਂ, ਇੱਧਰ ਕੱਟਦੇ ਪਿਆ ਸਬਜ਼ੀ ਹੁਣ। ਲਓ ਜੀ, ਸਹੀ ਆ।
ਠੀਕ ਆ, ਠੀਕ ਹੈ। ਪਤਾ ਨਹੀਂ ਕੱਲ ਤੇ ਫੁੱਲ ਕਾਲਾ ਜਿਹਾ ਨਿਕਲਿਆ ਇਸ ਵਾਰ ਤਾਂ।
ਅੱਛਾ, ਹਲੇ ਦੇਖ ਕੇ ਲਿਆਂਦੇ ਆ, ਦੇਖ ਲਓ ਸਬਜ਼ੀ। ਤੇ ਚਲੋ ਕੱਟ ਲਓ ਫਿਰ, ਪਲਕ ਵੀ ਆਉਣ ਵਾਲੀ ਆ, ਮੈਂ ਦੇਖਾਂ ਪਲਕ ਨੂੰ, ਹਨਾ। ਚਲੋ ਲਓ ਜੀ,
ਉੱਧਰ ਰੱਖ ਲਿਆ ਤੜਕਾ, ਗੋਭੀ ਉਬਾਲ ਲਈ, ਆਲੂ ਛਿੱਲ ਲਏ ਆ, ਟਮਾਟਰ ਨਹੀਂ, ਆਲੂ ਤਾਂ ਹੋ ਜਾਂਦੇ ਛੇਤੀ।
ਆਲੂ ਨਹੀਂ ਵਾਲੇ ਅੱਜ?
ਇੱਧਰ ਸ਼ਿਮਲਾ ਮਿਰਚ ਥੋੜੇ ਜਿਹੇ ਆਲੂ ਪਏ ਦੁਪਹਿਰ ਦੇ, ਸ਼ਿਮਲਾ ਮਿਰਚ ਭਰ ਕੇ ਬਣਾ ਲੈਣੀ ਹੈ।
ਠੀਕ ਹੈ, ਠੀਕ ਹੈ, ਹੋਰ
ਉਬਾਲ ਗੋਭੀ ਨੂੰ ਮਾੜਾ ਜਿਹਾ ਬਸ ਜਿੱਦਾਂ ਗਰਮ ਪਾਣੀ 'ਚ, ਬਹੁਤਾ ਉਬਾਲਾ ਨਹੀਂ ਦਵਾਇਆ, ਗਰਮ ਪਾਣੀ 'ਚੋਂ ਕੱਢ ਲਈ ਇੱਕ ਵਾਰੀ ਤੇ ਲਾ ਲਈਏ ਗੋਭੀ ਨੂੰ ਤੜਕਾ।
ਠੀਕ ਹੈ, ਠੀਕ ਹੈ।
ਮੈਂ ਕਿਹਾ ਟਾਈਮ ਨਾਲ ਬਣਾ ਕੇ ਰੱਖ ਲਈਏ ਗੋਭੀ, ਮਿਰਚਾਂ ਫਰਿੱਜ 'ਚ ਰੱਖਣੀਆਂ
ਹਾਂਜੀ ਹਾਂ, ਚਲੋ ਲਾ ਲਈਏ ਤੜਕਾ ਤੁੜਕਾ, ਫਿਰ ਤੁਹਾਨੂੰ ਲਾ ਕੇ ਦਿਖਾਉਣੇ ਆ।
ਹੋਰ।
ਲਓ ਜੀ, ਇੱਧਰ ਗੋਭੀ ਬਣ ਗਈ ਆ।
ਨਾ ਗੋਭੀ ਨਹੀਂ।
ਓਕੇ, ਤੇ ਇੱਧਰ ਬਣਦੀਆਂ ਪਈਆਂ ਹੁਣ ਸ਼ਿਮਲਾ ਮਿਰਚਾਂ। ਚਲੋ ਜੀ, ਬਸ ਇੱਦਾਂ ਹੀ ਇਹਨਾਂ ਨੂੰ ਫਰਾਈ ਕਰ ਲੈਣਾ।
ਹੋਰ ਇਹਨੂੰ ਭਰ ਭਰ ਕੇ ਵਿੱਚ
ਠੀਕ ਹੈ, ਠੀਕ ਹੈ,
ਜਿਹੜੇ ਆਲੂ ਬਚੇ ਉਹਦੇ ਤਲ ਦੇਣੇ ਬਾਅਦ ਚ, ਥੋੜੇ ਬਚਣੇ ਕਰਨਾ ਰੱਖ ਕੇ।
ਠੀਕ ਹੈ, ਚਲੋ ਠੀਕ ਹੈ, ਠੀਕ ਹੈ। ਚਲੋ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੀ ਬਣਦੀ ਆ ਇਹ। ਲਓ ਜੀ, ਹੋ ਗਈਆਂ ਕਿ ਹਲੇ ਹੋਣੀਆਂ?
ਅਜੇ ਤਾਂ ਹੋਣੀ ਹੈ।
ਠੀਕ ਹੈ, ਠੀਕ ਹੈ, ਚਲੋ।
ਜੀ ਟਾਈਮ ਹੋ ਗਿਆ ਜੀ ਨੌ ਤੇ ਹਾਂਜੀ ਬਣ ਗਈ ਰੋਟੀ ਪਾਣੀ?
ਬੋਲ ਬੋਲ ਕਿੱਲਰੇ ਪਏ
ਹਾਂ ਚੱਲ ਕੋਈ ਨਹੀਂ, ਚਲੋ।
ਬਣ ਗਿਆ। ਪੱਲੂ ਨੇ ਪਰੌਂਠੀ ਲਾਈ, ਕਹਿੰਦਾ ਪਰੌਂਠੀ ਖਾਣੀ ਹੈ।
ਹਾਂ ਬੱਲੂ, ਪਰੌਂਠੀ ਤੇਰੀ ਕਦੋਂ ਖਾਣੀ ਆ ਰੋਟੀ? ਹੁਣੇ ਖਾਣੀ ਆ? ਦੇ ਦਿਓ, ਕਹਿੰਦੀ ਪਾ ਦਿਓ। ਉਹ ਜੀ ਇੱਧਰ ਐਡੀਟਿੰਗ ਕਰਨ ਲੱਗੇ ਹੋਏ ਦੋਨੋਂ ਜਣੇ ਬੈਠੇ, ਪੰਗੇ ਲੈ ਰਹੇ ਆ ਜੀ। ਤੇ ਇੱਧਰ ਰੋਟੀ ਦਾ ਹੋਇਆ ਕੰਮ ਰੈਡੀ ਪੂਰਾ। ਤੇ
ਸਬਜ਼ੀ ਦੇਖੋ, ਇੱਧਰ ਸਬਜ਼ੀ ਆ ਬਣਾਈ ਆ, ਇੱਧਰ ਸ਼ਿ- ਇੱਧਰ ਆਲੂ ਆਲੂ ਤੇ ਇੱਧਰ ਸ਼ਿਮਲਾ ਮਿਰਚ ਆ ਦੇਖੋ, ਇੱਧਰ ਇੱਧਰ
ਇੱਕ ਬਣਾਈ ਇੱਧਰ ਗੋਭੀ, ਆਲੂ, ਅੱਛਾ ਸ਼ਿਮਲਾ ਮਿਰਚ ਭਰ ਕੇ। ਚਲੋ ਠੀਕ ਆ ਜੀ, ਬਣੇ ਰਹੋ ਬਲੌਗ ਨਾਲ ਜੀ।
ਹਾਂ, ਫੋਨ ਵੱਜਦਾ ਤੁਹਾਡਾ।
ਦੇਖ ਲਿਆ ਮੈਂ, ਦੇਖ ਲਿਆ ਵੱਜਦਾ, ਮੈਂ ਚੱਕਦਾ। ਰੋਟੀ ਆ ਗਈ ਹੈ ਜੀ ਸਾਡੀ।
ਮੈਂ ਸ਼ਿਮਲਾ ਮਿਰਚ ਲਈ, ਮਾੜੀ ਗੋਭੀ ਲਈ ਨਾਲ, ਮੈਂ ਕਿਹਾ ਦੇਖਦੇ ਆ ਗੋਭੀ ਖਾ ਕੇ
ਨਹੀਂ ਆ ਮੈਂ ਸ਼ਿਮਲਾ ਮਿਰਚ ਸਵੇਰੇ ਖਾਊਂਗਾ ਉਹਦੇ ਨਾਲ। ਪਤਾ ਕੀ ਆ, ਦੋ ਸਬਜ਼ੀਆਂ ਇਕੱਠੀਆਂ ਲੈ ਲਈਆਂ ਨੇ ਸੁੱਕੀਆਂ, ਤੇ ਉਹ ਸਵਾਦ ਨਹੀਂ ਆਉਂਦਾ ਸਬਜ਼ੀ ਦੇ ਵਿੱਚ ਫਿਰ।
ਦੇਖਦੇ ਆ ਕਿੱਦਾਂ ਦੀ ਬਣੀ ਆ ਗੋਭੀ ਵੀ।
ਤੇ ਇੱਕ ਖਾਵਾਂਗੇ ਹੁਣ ਤੇ ਇੱਕ ਖਾਵਾਂਗੇ ਸਵੇਰੇ ਪਰੌਂਠੀ ਦੇ ਨਾਲ।
ਖਾ ਕੇ ਦੇਖਦੇ ਆ।
ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ। ਅਸੀਂ ਲੱਗੇ ਆ ਰੋਟੀ ਖਾਣ ਤੇ ਕੁੜੀਆਂ ਨੇ ਅੰਦਰ। ਚਲੋ ਓਕੇ ਜੀ, ਬਣੇ ਰਹੀਓ ਬਲੌਗ ਨਾਲ ਜੀ।
ਹੂੰ, ਗੋਭੀ ਬਹੁਤ ਸਵਾਦ ਆ, ਆਪਣੀ ਮੈਨੂੰ ਤਾਂ ਸਵਾਦ ਲੱਗਦੀ ਆ।
ਸਵਾਦ ਆ? ਹਾਂ ਹਾਂ ਚਲੋ ਮੈਂ ਵੀ ਦਿਖਾਨਾ। ਹਾਂ ਬਿਲਕੁਲ ਬਿਲਕੁਲ ਜੀ। ਇੱਧਰ ਟਾਈਮ ਹੋ ਗਿਆ ਜੀ ਸਾਢੇ ਨੌ, ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਤੇ ਇੱਧਰ ਹੁਣ ਲੱਗੇ ਹੋਏ ਜੀ ਖਾਣ, ਕੀ ਕਹਿੰਦੇ ਇਹਨੂੰ, ਸੀਲ ਮਰੂੰਡਾ ਸੀਲ ਹਨਾ। ਤੇ ਇਹ ਵਰਤਾਂ 'ਚ ਆਉਂਦੀ ਇਹ,
ਹੁਣ ਇਹ ਚਾਰ ਦਿਨ ਮਿਲਣੀ ਆ, ਮੁੜ ਕੇ ਵਰਤਾਂ ਤੋਂ ਬਾਅਦ ਜੇ ਨਰਾਤੇ ਤੋਂ ਬਾਅਦ ਕਿੱਥੋਂ ਮਿਲਣੀ ਆ?
ਮੁੜ ਕੇ ਨਹੀਂ ਹੋਣੀ ਹੈਗੀ। ਮੁੜ ਕੇ ਉਹ ਲੱਡੂ ਜੇ ਆਉਣੇ ਆ, ਉਹ ਚ ਉਹ ਇੰਨੇ ਸਵਾਦ ਨਹੀਂ ਹੁੰਦੇ, ਕਿਰਕ ਜਿਹੀ ਹੁੰਦੀ ਹੁੰਦੀ ਮਾੜੀ ਮਾੜੀ ਉਹ 'ਚ।
ਖਤਮ, ਕੁਛ ਨਹੀਂ ਹੋਣਾ ਫਿਰ।
ਤੇ ਲਓ ਜੀ ਇੱਧਰ ਵੀ। ਤੇ ਪਲਕ ਸਾਡੀ ਨੇ ਕਦੇ ਖਾ ਕੇ ਨਹੀਂ ਦੇਖੇ।
ਅੱਜ ਤੱਕ ਕਦੀ ਇਹਦਾ ਟੇਸਟ ਨਹੀਂ ਕੀਤਾ ਇਹਨਾਂ ਚੀਜ਼ਾਂ ਦਾ, ਨਾ ਬੇਸਣ ਬੂਸਣ।
ਹਾਂ ਚਲੋ ਕਰੋ ਬਲੌਗ The and.
ਚਲੋ ਹਾਂਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ। ਮਿਲਦੇ ਕੱਲ੍ਹ ਤੁਹਾਨੂੰ ਇੱਕ ਨਵੇਂ ਬਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਲੱਗਦੇ, ਪਰ ਸਾਡੇ ਸਬਸਕ੍ਰਾਈਬਰ ਘੱਟ ਗਏ।
ਕੋਈ ਗੱਲ ਨਹੀਂ, ਘਟ ਗਿਆ ਤੇ ਫਿਰ ਕੀ ਹੋ ਗਿਆ।
ਕੋਈ ਗੱਲ ਨਹੀਂ।
ਚਲੋ ਮਿਲਦੇ ਹਾਂ ਜੀ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.